ਸਰਦ ਰੁੱਤ ਚੱਲ ਰਹੀ ਹੈ ਤੇ ਵਿਆਹਾਂ ਦਾ ਸੀਜ਼ਨ ਚੱਲ ਰਿਹਾ ਤੇ ਵਿਆਹਾਂ ਦੇ ਸੀਜ਼ਨ ਦੇ ਵਿੱਚ ਹਰੇਕ ਬੰਦੇ ਦੇ ਦਿਮਾਗ ਦੇ ਵਿੱਚ ਹੁੰਦੀ ਹੈ ਕਿ ਵਿਆਹ ਦੇ ਵਿੱਚ ਪੈਲਸ ਕਿਹੜਾ ਬੁੱਕ ਕਰ ਲਿਆ ਜਾਏ ਤੇ ਕੈਟਰਿੰਗ ਕਿਹਦੀ ਕਰ ਲਈ ਜਾਏ। ਅੱਜ ਤੁਹਾਨੂੰ ਇੱਕ ਕੈਟਰਿੰਗ ਵਾਲਿਆਂ ਨਾਲ ਮਿਲਾਉਣ ਲੱਗੇ ਹੈਗੇ ਆ, ਜਿਨ੍ਹਾਂ ਦੀ ਕੈਟਰਿੰਗ ਹਲਕਾ ਗੁਰੂ ਹਰਸਹਾਏ ਦੇ ਵਿੱਚ ਨੰਬਰ 1 ਤੇ ਚੱਲ ਰਹੀ ਹੈ। ਵਿਆਹਾਂ ਦਾ ਸੀਜ਼ਨ ਚੱਲ ਰਿਹਾ ਤੇ ਹਰੇਕ ਵਿਅਕਤੀ ਦੇ ਮਨ ਦੇ ਵਿੱਚ ਇਹ ਗੱਲ ਹੁੰਦੀ ਹੈ, ਵਿਆਹਾਂ ਤੇ ਕਿੱਦਾਂ ਦਾ ਪੈਲਸ ਬੁੱਕ ਕਰ ਲਿਆ ਜਾਵੇ ਤੇ ਕਿੱਦਾਂ ਦੀ ਕੈਟਰਿੰਗ ਕਰ ਲਈ ਜਾਏ ਜਾਂ ਕਿਸ ਹਲਵਾਈ ਦਾ ਖਾਸ ਪ੍ਰਬੰਧ ਰੱਖਿਆ ਜਾਏ। ਅੱਜ ਜਿਹੜਾ ਵੀਡੀਓ ਅਸੀਂ ਤੁਹਾਡੇ ਲਈ ਲੈ ਕੇ ਆ ਰਹੇ ਹਾਂ, ਇੱਕ ਅਜਿਹੇ ਕੈਟਰਿੰਗ ਦੇ ਕੋਲ ਪਹੁੰਚੇ ਹੈਗੇ ਆ, ਵਿਜੇ ਕੈਟਰਿੰਗ, ਜਿਨ੍ਹਾਂ ਦਾ ਸਮਾਨ ਦੀ ਗੱਲ ਕਰਦੇ ਆ, ਕੈਟਰਿੰਗ ਦੇ ਪ੍ਰਬੰਧ ਦਿਖਾ ਦਿੰਦੇ ਹੈਗੇ ਆ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹੈਗੇ ਆ, ਵਿਜੇ ਜੀ ਸਾਡੇ ਨਾਲ ਨੇ। ਵਿਜੇ ਜੀ, ਨਮਸਕਾਰ ਜੀ, ਸਵਾਗਤ ਹੈ GURUHARSAHAI LIVE ਤੇ।
ਨਮਸਕਾਰ ਸਰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਪ੍ਰਭੂ ਕਿਰਪਾ ਕੈਟਰਿੰਗ ਦੇ। ਜਦੋਂ ਵੀ ਆਪਾਂ ਕੋਈ ਵਿਆਹ ਸ਼ਾਦੀ ਕਰਦੇ ਹਾਂ ਜਾਂ ਕੋਈ ਵੀ ਕੰਮ ਕਰਦੇ ਹਾਂ ਤੇ ਆਪਾਂ ਨੂੰ ਪਹਿਲਾਂ ਸੋਚ ਇਹ ਰਹਿੰਦੀ ਹੈ ਵੀ ਆਪਾਂ ਹਲਵਾਈ ਕਿੱਥੋਂ ਕਰੀਏ। ਸਭ ਤੋਂ ਪਹਿਲਾਂ ਆਪਾਂ ਇਹ ਦੇਖਦੇ ਹਾਂ ਵੀ ਆਪਣੀ ਚੀਜ਼ ਚੰਗੀ ਹੋਵੇ, ਕੁਆਲਿਟੀ ਚੰਗੀ ਹੋਵੇ, ਆਪਣਾ ਪੈਸਾ ਲਾਇਆ ਵਿਅਰਥ ਨਾ ਜਾਵੇ। ਸਾਡੀ ਕੁਆਲਿਟੀ ਦੇਖੋ ਤੁਸੀਂ, ਮਠਿਆਈਆਂ ਨੇ, ਇਹਦੇ ਵਿੱਚ ਸਾਡੀ ਕੁਆਲਿਟੀ ਵੱਧ ਤੋਂ ਵਧੀਆ ਹੈ। ਤੇ ਜਿੱਦਾਂ ਵੀ ਅੱਗੇ ਆਪਣੇ ਆ ਜਾਂਦੇ ਨੇ, ਅਰੇਂਜਮੈਂਟ ਇਹ ਆਪਣਾ ਬਹੁਤ ਵਧੀਆ ਕੀਤਾ ਹੋਇਆ, ਤੁਸੀਂ ਆਪ ਦੇਖੋ, ਕਿਉਂਕਿ ਆਪਦੇ ਕਿਹਾ ਕੁਝ ਵੀ ਨਹੀਂ ਹੁੰਦਾ। ਦੱਸੋ, ਇਹ ਕੈਮਰਾ ਤੁਹਾਨੂੰ ਦੱਸੇਗਾ ਜੋ ਵੀ ਹੈ।
ਜਿੱਦਾਂ ਆਪਾਂ ਦੇਖ ਰਹੇ ਹੈਗੇ ਮਠਿਆਈ ਹੈ ਜਾਂ ਇਹਦੀ ਸਜਾਵਟ ਜਿਹੜੀ ਬਣੀ ਹੈਗੀ ਹੈ ਹਨਾ, ਅੱਗੇ ਪਕੌੜਿਆਂ ਦੀ ਸਟਾਲ ਵੀ ਹੈਗੀ ਹੈ, ਉੱਥੇ ਚੱਲਦੇ ਆਪਾਂ। ਇਹ ਸਾਰਾ ਪ੍ਰਬੰਧ ਜਿਹੜਾ ਜ਼ਿਆਦਾਤਰ ਇਹ ਰਹਿੰਦਾ ਹੈਗਾ, ਲੋਕ ਕਹਿੰਦੇ ਕੈਟਰਿੰਗ ਕਰ ਲਓ, ਘਿਓ ਮਾੜਾ ਪਾ ਦਿੰਦੇ ਆ, ਇਦਾਂ ਦੇ ਹੋ ਜਾਂਦਾ। ਇਹ ਸਾਰਾ ਕਿੱਦਾਂ ਦਾ ਆਪਾਂ ਰੱਖਿਆ ਗਿਆ?
ਨਾ ਜੀ ਨਾ, ਅਸੀਂ ਦੇਖੋ ਕੋਈ ਵੀ ਰਿਫਾਈਨਡ ਵਗੈਰਾ ਅਸੀਂ ਵਧੀਆ ਕਾਟਨ ਸੀਡ ਫੋਰਚੂਨ ਦਾ ਵਰਤਦੇ ਹਾਂ।
ਜੀ।
ਤੇ ਤੁਸੀਂ ਸਾਡੀ ਕੋਈ ਵੀ ਚੀਜ਼ ਚੈੱਕ ਕਰੋ, ਤੁਹਾਨੂੰ ਕੋਈ ਵੀ ਮੰਨ ਲਓ ਕਿਸੇ ਦੀ ਵਿੱਚ ਕੋਈ ਆਇਲ ਨਜ਼ਰ ਨਹੀਂ ਆਏਗਾ।
ਜਿੱਦਾਂ ਇਹ ਚੱਲ ਰਿਹਾ ਹੈਗਾ, ਕਿੰਨੀ ਤਰ੍ਹਾਂ ਦੇ ਪਕੌੜੇ ਜਿਹੜੇ ਅੱਜ ਆਪਾਂ ਇੱਥੇ ਲਗਾਏ ਹੋਏ ਆ?
ਦੇਖੋ ਜੀ, ਇੱਥੇ ਪਕੌੜੇ ਕਾਫੀ ਤਰ੍ਹਾਂ ਦੇ ਲੱਗੇ ਹੋਏ ਨੇ। ਇਹਦੇ ਵਿੱਚ ਸਾਡਾ ਨਵਾਂ ਪਕੌੜਾ ਜਿਹੜਾ, ਉਹਨੂੰ ਆਪਾਂ ਕਹਿ ਦਿੰਦੇ ਹਾਂ ਚਾਂਪ ਪਕੌੜਾ।
ਅੱਛਾ।
ਠੀਕ ਹੈ, ਆਮ ਲੋਕ ਕਈ ਉਹਨੂੰ ਖਾਣ ਤੋਂ ਪਿੱਛੇ ਹਟ ਜਾਂਦੇ ਨੇ, ਕਹਿੰਦੇ ਨੇ ਵੀ ਇਹ ਫਿਸ਼ ਪਕੌੜਾ ਹੈ।
ਅੱਛਾ।
ਹਾਂ, ਇਹ ਹਾਂਜੀ, ਇਹ ਆਪਣਾ ਨਾਨ ਵੈਜ ਨਹੀਂ ਹੈਗਾ, ਵੈਜ ਹੀ ਹੈ।
ਖਾਸ ਹੈ ਪਕੌੜਾ ਤੁਹਾਡਾ? ਜੀ।
ਦਿਲ ਖੋਲ ਕੇ ਹਰੇਕ ਬੰਦਾ ਜਿੱਦਾਂ ਮਰਜ਼ੀ ਇਹਨੂੰ ਖਾ ਸਕਦਾ ਹੈ।
ਚਾਂਪ ਪਕੌੜਾ।
ਹਾਂਜੀ।
ਤੇ ਆਹ ਕੀ ਆ, ਕਾਫੀ ਇਹਨੂੰ ਲੋਕ ਖਾ ਰਹੇ?
ਇਹ ਮੰਨ ਲਓ ਜੀ ਆਪਣਾ ਹੈਗਾ ਜੀ ਕਟਲਸ।
ਅੱਛਾ।
ਹਾਂਜੀ।
ਕਟਲਸ।
ਹਾਂਜੀ।
ਤੇ ਹੋਰ ਕਿਹੜੀਆਂ ਕਿਹੜੀਆਂ ਸਟਾਲਾਂ ਅੱਜ ਆਪਾਂ ਜਿਹੜੀਆਂ ਇੱਥੇ ਲਗਾਈਆਂ ਹੋਈਆਂ ਨੇ?
ਆਪਣੇ ਕੋਲ ਸਟਾਲਾਂ ਦੇ ਵਿੱਚ ਤੁਸੀਂ ਆਇਓ ਜੀ, ਸਭ ਤੋਂ ਪਹਿਲਾਂ ਜੀ ਆਪਣੇ ਕੋਲ ਰਾਜਭੋਗ।
ਠੀਕ ਹੈ।
ਠੀਕ ਹੈ ਜੀ, ਰਾਜਭੋਗ ਹੈ, ਬਹੁਤ ਹੀ ਵਧੀਆ ਕੁਆਲਿਟੀ 'ਚ, ਹਰ ਇੱਕ ਬੰਦਾ ਇਹਨੂੰ ਬੜੇ ਸ਼ੌਂਕ ਨਾਲ ਖਾ ਰਿਹਾ ਹੈ।
ਬਾਜ਼ਾਰ ਦੇ ਵਿੱਚ ਹੋਰ ਕੈਟਰਸ ਦਾ ਆਪਣਾ ਕੀ ਖਾਸ ਰਹਿੰਦਾ ਹੈਗਾ, ਕੀ ਇਹਦੇ 'ਚ ਖਾਸ ਦੂਜੇ ਨਾਲ?
ਜੀ, ਦੂਜਿਆਂ ਨਾਲੋਂ ਬਹੁਤ ਹੀ ਅਲੱਗ ਚੀਜ਼ ਹੈ। ਹਾਂਜੀ, ਡਰਾਈ ਫਰੂਟ ਵੀ ਹੈ, ਹਰ ਇੱਕ ਅਲੱਗ ਚੀਜ਼ ਹੈ ਇਹਦੇ ਵਿੱਚ। ਤੁਸੀਂ ਖਾ ਕੇ ਚੈੱਕ ਕਰੋ।
ਬਿਲਕੁਲ ਜੀ, ਤੇ ਇਸ ਤੋਂ ਇਲਾਵਾ ਟਿੱਕੀ ਦਾ ਖਾਸ ਰਹਿੰਦਾ, ਕਹਿੰਦੇ ਆਗਰਾ ਵਾਲੀ ਟਿੱਕੀ ਹਨਾ, ਲੋਕ ਮਸ਼ਹੂਰ ਖਾਂਦੇ, ਇਹਦੇ 'ਚ ਕੀ ਖਾਸੀਅਤ ਹੈ?
ਇਹਦੇ ਵਿੱਚ ਇਹ ਹੈ ਜੀ, ਅਸੀਂ ਦੇਸੀ ਘਿਓ ਦੀ ਟਿੱਕੀ ਬਣਾ ਰਹੇ ਹਾਂ।
ਦੇਸੀ ਘਿਓ 'ਚ?
ਹਾਂਜੀ ਹਾਂਜੀ, ਦੇਸੀ ਘਿਓ ਦੇ ਵਿੱਚ ਟਿੱਕੀ ਬਣ ਰਹੀ ਹੈ ਜੀ। ਤੇ ਹਰ ਇੱਕ ਚੀਜ਼ ਮਤਲਬ ਦਹੀਂ ਵਗੈਰਾ ਪਾ ਕੇ ਬਹੁਤ ਹੀ ਵਧੀਆ ਕੁਆਲਿਟੀ ਦੇ ਵਿੱਚ।
ਬਿਲਕੁਲ ਜੀ, ਆਹ ਟਿੱਕੀ ਜਿਹੜੀ ਬਣਦੀ ਤੁਹਾਨੂੰ ਦਿਖਾ ਰਹੇ ਹੈਗੇ ਆ, ਵਿਜੇ ਹੋਰਾਂ ਦਾ ਜਿਹੜੀ ਕੈਟਰੀਜ ਹੈ, ਦੇਸੀ ਘਿਓ ਦੇ ਵਿੱਚ ਟਿੱਕੀ ਬਣਾਈ ਜਾਂਦੀ ਹੈ। ਆਮ ਦੂਜਾ ਘਿਓ ਵਰਤਿਆ ਜਾਂਦਾ ਆਮ ਹਲਵਾਈਆਂ ਵੱਲੋਂ। ਇਸ ਸਾਈਡ ਤੇ ਜਾਓ ਰਜਿੰਦਰ ਜੀ, ਸਾਹਮਣੇ ਆ ਜਾਓ ਤੁਸੀਂ ਉੱਧਰ। ਤੇ ਇਸ ਟਿੱਕੀ ਦੇ ਵਿੱਚ ਕੀ ਜਿਹੜਾ ਹੈਗਾ ਆਪਣਾ ਖਾਸ?
ਸਾਡੀ ਟਿੱਕੀ ਜਦੋਂ ਵੀ ਚੱਲੇਗੀ, ਤਵੇ ਤੇ ਲਾਈਵ ਚੱਲੇਗੀ। ਆਮ ਹਲਵਾਈ ਕੀ ਕਰਦੇ ਆ ਜੀ, ਉਹਨੂੰ ਆਪਾਂ ਕੜਾਹੀ ਦੇ ਵਿੱਚ ਫਰਾਈ ਕਰਕੇ ਤਵੇ ਦੇ ਉੱਪਰ ਲਾਈ ਜਾਂਦੇ ਆ ਤੇ ਨਾਲ ਦੀ ਨਾਲ ਹੀ ਉਹਨੂੰ ਸਰਵ ਕਰੀ ਜਾਂਦੇ ਆ।
ਤੇਲ 'ਚ ਤਲ ਲੈਂਦੇ ਆ।
ਹਾਂਜੀ, ਹਾਂਜੀ।
ਬਾਅਦ 'ਚ ਉੱਪਰ ਲਗਾਉਂਦੇ।
ਹਾਂਜੀ।
ਇੱਥੇ ਉਹ ਚੱਲੂਗੀ ਲਾਈਵ?
ਹਾਂਜੀ, ਇਹਦੇ ਲਾਈਵ ਜੀ, ਤਵੇ ਦੇ ਉੱਪਰ ਹੀ ਚੱਲੂਗੀ, ਚਾਹੇ ਜਿੰਨਾ ਮਰਜ਼ੀ ਰਸ਼ ਹੋ ਜਾਏ, ਸਾਡੀ ਟਿੱਕੀ ਤਵੇ ਤੇ ਹੀ ਲਾਈਵ ਰਹੂਗੀ।
ਅੱਜ ਤੁਹਾਡੀਆਂ ਟਿੱਕੀ ਵਾਲੀਆਂ ਸਟਾਲਾਂ ਦੋ ਨੇ, ਜ਼ਿਆਦਾ ਗ੍ਰਾਹਕ ਟਿੱਕੀ ਤੇ ਰਹਿੰਦੇ ਆ?
ਕਿਉਂ? ਹਾਂਜੀ, ਜ਼ਿਆਦਾ ਤਾਂ ਰਹਿੰਦੇ ਆ ਜੀ, ਕਿਉਂਕਿ ਜ਼ਿਆਦਾ ਰਸ਼ ਟਿੱਕੀ ਤੇ ਰਾਜਭੋਗ ਦੇ ਪੈਂਦਾ, ਅਸੀਂ ਇਸ ਕਰਕੇ ਇਹਨਾਂ ਨੂੰ ਡਬਲ ਲਾਇਆ ਹੈ।
ਡਬਲ ਆ।
ਹਾਂਜੀ।
ਇਹ ਹਰੇਕ ਵਿਆਹ ਤੇ ਤੁਹਾਡੀ ਕੋਸ਼ਿਸ਼ ਰਹਿੰਦੀ ਵੀ ਡਬਲ
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਹੋਰ ਕੀ ਹੈ ਤੁਹਾਡਾ ਖਾਸ ਜਿਹੜਾ? ਇਹ ਕੀ ਚੀਜ਼ ਆ ਜਿਹੜੀ ਇਹ ਖਾ ਰਹੇ ਲੋਕ? ਇਹ ਵੀ ਦੋ ਸਟਾਲ ਨੇ।
ਹਾਂਜੀ, ਇਹ ਚੀਜ਼ ਚਿੱਲੀ ਹੈ ਜੀ। ਚੀਜ਼ ਚਿੱਲੀ, ਮਨਚੂਰੀਅਨ, ਇਹਨਾਂ ਨੂੰ ਵੀ ਅਸੀਂ ਡਬਲ ਦੇ ਵਿੱਚ ਹੀ ਰੱਖਦੇ ਹਾਂ।
ਅੱਛਾ, ਇੱਥੇ ਵੀ ਰਸ਼ ਜ਼ਿਆਦਾ ਰਹਿੰਦਾ?
ਹਾਂਜੀ, ਹਾਂਜੀ।
ਯਾਨੀ ਕਿ ਫਾਸਟ ਫੂਡ ਵਾਲੇ ਪਾਸੇ ਲੋਕਾਂ ਦਾ ਧਿਆਨ ਜ਼ਿਆਦਾ।
ਬਿਲਕੁਲ, ਬਿਲਕੁਲ।
ਵਿਜੇ, ਖਾਸ ਕੋਈ ਹੋਊਗਾ ਜਿਹੜਾ ਅੱਜ ਦਾ ਤੁਹਾਡਾ ਇਸ ਪ੍ਰੋਗਰਾਮ ਦੇ ਵਿੱਚ ਖਾਸ ਵੈਰਾਈਟੀ ਕੀ ਜਿਹੜੀ ਹੈ ਜਿੱਥੇ ਜ਼ਿਆਦਾ ਲੋਕ ਪਸੰਦ ਕਰਦੇ?
ਦੇਖੋ ਜੀ, ਸਾਡੇ ਰਸ਼ੀਅਨ ਚਾਟ ਚੱਲ ਰਹੀ ਹੈ।
ਠੀਕ ਹੈ।
ਤੇ ਆਪਣੇ ਆ ਗਈ ਜੀ ਸਵੀਟ ਕੋਰਨ। ਠੀਕ ਹੈ ਜੀ, ਰਵਾਂ ਚਾਟ ਚੱਲ ਰਹੀ ਹੈ।
ਡਰਾਈ ਫਰੂਟ ਤੇ ਦੂਜਾ ਗੱਲ ਕਰਦੇ ਆ, ਡਰਾਈ ਫਰੂਟ ਤੁਸੀਂ ਸਾਹਮਣੇ ਦੇ ਰਹੇ ਸੀ, ਹਨਾ, ਵੇਟਰ ਖੜੇ ਜਦੋਂ ਬਰਾਤ ਦੀ ਐਂਟਰੀ ਹੁੰਦੀ ਹੈ। ਇਹ ਕੀ ਚੱਲ ਰਿਹਾ, ਪੀਜ਼ਾ ਸੈਂਡਵਿਚ?
ਇਹ ਆਪਣਾ ਸੈਂਡਵਿਚ ਹੈ ਜੀ।
ਸੈਂਡਵਿਚ ਵੀ ਅੱਜ ਕਾਫੀ ਸਟਾਲਾਂ ਜਿਹੜੀਆਂ ਤੁਸੀਂ ਲਗਾਈਆਂ ਹੋਈਆਂ।
ਹਾਂਜੀ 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 ਹਾਂਜੀ, ਬਹੁਤ ਜ਼ਿਆਦਾ ਜੀ।
ਤੇ ਫਰੂਟ ਦੀ ਗੱਲ ਆਉਂਦੀ ਹੈਗੀ ਆ, ਕਿਹੜਾ ਫਰੂਟ ਆਪਣਾ ਖਾਸ ਹੈਗਾ, ਕਿਹੜੀ ਕੀਵੀ ਦਿੰਦੇ ਹੈਗੇ ਆ, ਕਿਸ ਕੰਪਨੀ ਦੀ ਦਿੰਦੇ ਆ ਜਾਂ ਹੋਰ?
ਹਾਂਜੀ, ਆਪਣੇ ਕੋਲੇ ਜੀ ਕੀਵੀ ਤੁਹਾਨੂੰ ਜਦੋਂ ਵੀ ਤੁਸੀਂ ਆਪਣੇ ਕੋਲੇ ਕੋਈ ਵੀ ਪ੍ਰੋਗਰਾਮ ਬੁੱਕ ਕਰੋਗੇ ਜਾਂ ਆਪਾਂ ਕਿਸੇ ਵੀ ਪ੍ਰੋਗਰਾਮ ਦੇ ਵਿੱਚ ਜਸਪਰੀ ਦੀ ਕੀਵੀ ਦਿੰਦੇ ਆ। ਹਾਂਜੀ, ਇੰਪੋਰਟਡ ਫਰੂਟ ਮਿਲੇਗਾ ਜੀ, ਉਹਦੇ ਵਿੱਚ ਇੰਪੋਰਟਡ ਹੀ ਅੰਗੂਰ ਮਿਲੇਗਾ, ਹਰ ਇੱਕ ਚੀਜ਼ ਇੰਪੋਰਟਡ ਮਿਲੇਗੀ, ਅਸੀਂ ਲੋਕਲ ਕੁਛ ਵੀ ਨਹੀਂ ਲਾਉਂਦੇ।
ਤੇ ਅੱਛਾ, ਅੱਛਾ, ਸਾਰਾ ਉਹ ਲਾਉਂਦੇ ਹੋ।
ਹਾਂਜੀ
ਜਿੱਦਾਂ ਮਤੀਰਾ ਪਿਆ ਹੈਗਾ ਹਨਾ, ਇਹ ਵੀ ਕੋਈ ਖਾਸ ਸੈਂਚਰੀ ਜਿਹੜੀ ਹੈ ਫਰੂਟ?
ਹਾਂਜੀ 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 ਹਾਂਜੀ, ਬਿਲਕੁਲ ਜੀ, ਇਹ ਰੈੱਡ ਨਿਕਲੇਗੀ। ਆਮ ਅੱਜ ਕੱਲ੍ਹ ਜਿਹੜੀ ਆਪਣੀ ਇੱਥੇ ਲੋਕਲ ਆ ਰਹੀ ਹੈ ਉਹ ਕੱਚੇ ਪਾਣ 'ਚ ਨਿਕਲਦੀ ਹੈ, ਵਿੱਚੋਂ ਵਾਈਟ ਨਿਕਲੇਗੀ।
ਅੱਛਾ, ਇਹ ਰੈੱਡ ਹੋਊਗੀ ਸਾਰੀ।
ਹਾਂਜੀ ਹਾਂਜੀ
ਹੋਰ ਕਿਹੜਾ ਫਰੂਟ ਖਾਸ ਲਗਾਇਆ, ਕੋਈ ਬਾਹਰਲਾ ਫਰੂਟ ਦੱਸ ਰਹੇ ਸੀ ਤੁਸੀਂ?
ਹਾਂਜੀ ਹਾਂਜੀ, ਆ ਜਾਓ ਜੀ ਅੱਗੇ। ਸੀਤਾਫਲ ਲੱਗਿਆ ਹੋਇਆ ਜੀ, ਬਾਹਰ ਦਾ ਫਰੂਟ ਹੈ।
ਅੱਛਾ,
ਇਹ ਆਲੂ ਬੁਖਾਰਾ ਹੈ ਜੀ।
ਇਹ ਆਲੂ ਬੁਖਾਰਾ,
ਹਾਂਜੀ, ਇਹ ਵੀ ਆਪਣਾ ਬਾਹਰ ਦਾ ਹੈ।
ਆਲੂ ਬੁਖਾਰਾ ਵੀ ਬਾਹਰ ਦਾ, ਸੀਤਾਫਲ ਵੀ ਹੈ।
ਹਾਂਜੀ ਹਾਂਜੀ,
ਸੀਤਾਫਲ ਕਾਫੀ ਚਰਚਾ ਚ ਆਇਆ ਸੀ ਪਿੱਛੇ ਕੈਪਟਨ ਸਰਕਾਰ ਵਿੱਚ।
ਬਹੁਤ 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 ਜੀ। ਹਾਂਜੀ,
ਤੇ ਹੋਰ ਕਿਹੜੇ ਖਾਸ ਜਿਹੜੇ ਹੈਗੇ ਆ, ਕੀਵੀ ਹੈ, ਹੋਰ ਕਿਹੜੇ ਫਰੂਟ ਖਾਸ ਪਏ ਆ?
ਦੇਖੋ ਜੀ, ਤਕਰੀਬਨ ਸਾਰੇ ਇੰਪੋਰਟਡ ਫਰੂਟ ਹੀ ਲੱਗੇ ਹੋਏ ਆ।
ਫਰੂਟ ਤੁਸੀਂ ਦੇਖ ਸਕਦੇ ਹੋ, ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਫਰੂਟ ਹੈ, ਇੰਪੋਰਟਡ ਫਰੂਟ ਲੱਗੇ ਹੋਏ ਆ। ਇਸ ਤੋਂ ਇਲਾਵਾ ਵਿਜੇ ਕੈਟਰੀ ਹੋਰਾਂ ਦਾ ਅਰੇਂਜਮੈਂਟ ਤੁਹਾਨੂੰ ਦਿਖਾ ਦਿੰਦੇ ਹੈਗੇ ਆ ਪੂਰਾ ਪੈਲਸ ਦੇ ਵਿੱਚ ਵੀ ਇਹ ਸਾਰਾ ਡੈਕੋਰੇਟ ਜਿਹੜਾ ਹੈਗਾ ਕਿਵੇਂ ਦਿਮਾਗ ਦੇ ਵਿੱਚ ਆਉਂਦਾ ਵੀ ਹਰੇਕ ਵਿਆਹ ਨੂੰ ਵਧੀਆ ਕੀਤਾ ਜਾਏ।
ਬਸ। ਹਾਂਜੀ ਹਾਂਜੀ, ਜੋ ਵੀ ਅਸੀਂ ਕਰਦੇ ਹਾਂ ਜੀ ਉਹਦੇ ਸਾਡਾ ਇਹੀ ਕੋਸ਼ਿਸ਼ ਹੁੰਦੀ ਹੈ ਕਿ ਅਗਲੇ ਵਿਆਹ ਦੇ ਵਿੱਚ ਕੋਈ ਵੀ ਕੋਈ ਕੰਮ ਅਲੱਗ ਦਿਖਾਇਆ ਜਾਵੇ, ਕਿਉਂਕਿ ਇੱਕ ਦੂਜੇ ਨੂੰ ਦੇਖ ਕੇ ਕਾਪੀ ਕਰਨਾ ਤਾਂ ਬਹੁਤ ਆਸਾਨ ਹੈ, ਪਰ ਲੇਕਿਨ ਕੁਛ ਆਪਦੇ ਦਿਮਾਗ ਨਾਲ ਅਲੱਗ ਕਰਨਾ ਬਹੁਤ ਅਲੱਗ ਚੀਜ਼ ਹੁੰਦੀ ਹੈ।
ਹੂੰ ਅਲੱਗ ਚੀਜ਼ ਹੁੰਦੀ।
ਹਾਂਜੀ
ਜਿੱਦਾਂ ਹਲਵਾਈਆਂ ਦਾ ਤੁਸੀਂ ਦੱਸਤਾ, ਘਿਓ ਦਾ ਦੱਸਤਾ, ਦੇਸੀ ਘਿਓ ਦੀ ਟਿੱਕੀ ਮੈਂ ਪਹਿਲੀ ਵਾਰ ਦੇਖਿਆ ਵੀ ਕਿਸੇ ਵਿਆਹ ਤੇ ਦੇਸੀ ਘਿਓ ਵਰਤਿਆ ਜਾ ਰਿਹਾ।
ਹਾਂਜੀ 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 ਹਾਂਜੀ, ਕਿਉਂ
ਵਿਜੇ ਜੀ, ਪਕੌੜਿਆਂ ਦੇ ਵਿੱਚ ਕੀ ਖਾਸ ਰਹਿੰਦਾ ਹੈਗਾ, ਕਿਹੜੇ ਅੱਜ ਆਪਾਂ ਜਿਵੇਂ ਤੁਸੀਂ ਉੱਥੇ ਦੱਸਤਾ ਸਨੈਕਸ ਚੱਲ ਰਹੇ ਹੈਗੇ ਆ ਪਿੱਛੇ ਇੱਕ ਸਟਾਲ ਤੇ।
ਹਾਂਜੀ ਹਾਂਜੀ, ਸਾਡੇ ਕੋਲ ਜੀ 10 ਵੈਰਾਈਟੀਆਂ ਨੇ ਸਨੈਕਸ ਦੇ ਵਿੱਚ ਅੱਜ ਕੱਲ੍ਹ।
ਚਲਦੇ ਆਪਾਂ ਉੱਧਰ।
ਹਾਂਜੀ, ਚਲੋ ਚੱਲਦੇ ਹਾਂ ਸਨੈਕਸ 'ਤੇ।
ਹਾਂਜੀ, ਕੀ ਉਹਦੇ ਚ ਜਿੱਦਾਂ ਸਨੈਕਸ ਦੇ ਵਿੱਚ, ਉਸ ਤੋਂ ਇਲਾਵਾ ਜਿੱਦਾਂ ਇਹ ਸਾਰੀ ਪਲਾਨਿੰਗ ਹੈ ਹਨਾ, ਕਿਤੇ ਸੋਫੇ ਦਾ ਅਰੇਂਜ ਕੀਤਾ ਗਿਆ, ਕਿਤੇ ਸਾਰਾ ਦਿਮਾਗ ਦੇ ਵਿੱਚ ਕਿਵੇਂ ਆਉਂਦਾ?
ਬਸ ਇਹ ਅਲੱਗ ਫੰਕਸ਼ਨ ਦੇ ਵਿੱਚ ਅਲੱਗ ਹੀ ਕਰਨਾ ਪੈਂਦਾ ਜੀ ਕੁਛ ਨਾ ਕੁਛ ਤਾਂ।
ਅੱਛਾ, ਹਰੇਕ ਫੰਕਸ਼ਨ 'ਚ।
ਹਾਂਜੀ ਹਾਂਜੀ ਹਾਂਜੀ, ਇਹ ਆਪਣਾ ਕੈਫੇ ਹੈ ਜੀ, ਇਹਦੇ 'ਤੇ ਵੀ ਸਾਡੀਆਂ ਘੱਟੋ ਘੱਟ ਵੀ 10 ਤੋਂ 12 ਆਈਟਮਾਂ ਤੋਂ ਪਲੱਸ ਹੀ ਆਈਟਮਾਂ ਮਿਲਣਗੀਆਂ ਤੁਹਾਨੂੰ।
ਇਹ ਸਾਹਮਣੇ ਕੈਫੇ ਕਾਹਦਾ ਹੈ? ਇੱਕ ਕੈਫੇ ਤੇ।
ਹਾਂਜੀ,
ਅੱਛਾ, ਕੀ ਖਾਸ ਰਹਿੰਦਾ ਹੈ ਇਸ ਕੈਫੇ ਤੇ ਆਪਣਾ?
ਇੱਥੇ ਤੁਹਾਨੂੰ ਜੀ ਸਾਡੇ ਕੋਲ ਕੋਲਡ ਕੌਫੀ, ਹੌਟ ਕੌਫੀ, 5-6 ਤਰ੍ਹਾਂ ਦੇ ਸ਼ੇਕ ਮਿਲਣਗੇ ਜੀ।
ਹੂੰ ਹੂੰ
ਤੇ
ਪੰਜ ਸੱਤ ਅੱਠ ਤਰ੍ਹਾਂ ਦੇ ਆਈਟਮ ਇਸ ਕੈਫੇ ਤੇ ਰਹਿੰਦੀ ਹੈ। ਇਹ ਕੁਝ ਖਾਸ ਰਸ਼ ਵੀ ਰਹਿੰਦਾ ਇੱਥੇ, ਜਿੱਦਾਂ ਜੂਸ ਵਗੈਰਾ ਤਿਆਰ ਹੋ ਰਿਹਾ ਹੈ।
ਹਾਂਜੀ ਹਾਂਜੀ ਹਾਂਜੀ, ਇੱਥੇ ਅਸੀਂ ਬਿਲਕੁਲ ਮੰਨ ਕੇ ਚਲੋ ਵੀ ਓਰੀਜਨਲ ਬਨਾਨਾ ਸ਼ੇਕ ਦੇ ਰਹੇ ਹਾਂ। ਜਿੱਦਾਂ ਆਮ ਕੀ ਹੁੰਦਾ, ਅਗਲਾ ਸੈਂਸ ਪਾ ਕੇ ਹੀ ਜ਼ਿਆਦਾ ਚੱਲਦਾ ਹੈ, ਕ੍ਰਸ਼ ਪਾ ਤੇ ਚੱਲੀ ਜਾਂਦਾ ਹੈ। ਪਰ ਲੇਕਿਨ ਬਨਾਨਾ ਸ਼ੇਕ ਓਰੀਜਨਲ।
ਬਨਾਨਾ ਸ਼ੇਕ।
ਹਾਂਜੀ।
ਤੇ ਸਨੈਕਸ ਦੀ ਆਪਾਂ ਗੱਲ ਕੀਤੀ ਹੈਗੀ, ਸਨੈਕਸ ਵਾਲੀ ਸਟਾਲ ਜਿਹੜੀ ਹੈ ਉਹ ਵੀ ਦਿਖਾ ਦਿੰਦੇ ਹੈਗੇ। ਇੱਥੇ ਕੀ ਖਾਸ ਰਹਿੰਦਾ ਹੈ? ਇਸ ਸਟਾਲ ਤੇ ਕਈ ਤਰ੍ਹਾਂ ਦੀਆਂ ਵੈਰਾਈਟੀਆਂ ਪਈਆਂ ਨੇ, ਕਾਫੀ ਤੁਹਾਡੇ ਇੱਥੇ ਉਹ ਲੱਗੇ ਹੋਏ ਆ ਕੁੱਕ ਵੀ।
ਵੇਖੋ ਜੀ, ਆਮ ਹੀ ਕੀ ਫੰਕਸ਼ਨ ਦੇ ਵਿੱਚ ਤਿੰਨ ਜਾਂ ਚਾਰ ਤਰ੍ਹਾਂ ਦੇ ਸਨੈਕਸ ਚੱਲਦੇ ਆ। ਸਾਡੇ ਕੋਲ ਘੱਟੋ ਘੱਟ ਵੀ 12 ਪਲੱਸ ਸਨੈਕਸ ਹੈ।
ਅੱਛਾ, 12 ਪਲੱਸ।
ਹਾਂਜੀ।
ਇਹ ਕਿਵੇਂ ਕਾਜੂ ਵਾਲਾ ਚੱਲ ਰਿਹਾ?
ਹਾਂਜੀ, ਹਾਂਜੀ।
ਇਹਨਾਂ 'ਚ ਕੀ ਖਾਸੀਅਤ ਹੈ?
ਬਸ ਇਹ ਸਾਰੇ ਹੀ ਸਨੈਕਸ ਅਲੱਗ-ਅਲੱਗ ਨਾਮ ਦੇ ਆ ਜੀ, ਅਲੱਗ-ਅਲੱਗ ਸ਼ੇਪ ਹੈ ਇਹਨਾਂ ਦੀ, ਅਲੱਗ-ਅਲੱਗ ਨਾਮ ਹੈ।
ਕੀ ਕੀ ਨਾਮ ਦੇ ਆ?
ਜੇ ਆਪਾਂ ਨਾਮ ਤਾਂ ਗਿਣਾਈ ਜਾਈਏ ਤਾਂ ਬਹੁਤ ਹੀ ਜ਼ਿਆਦਾ ਹੋ ਜਾਂਦੇ ਨੇ, ਆਪਾਂ ਗਿਣ ਹੀ ਨਹੀਂ ਸਕਦੇ ਜਿੰਨੇ ਨਾਮ ਨੇ।
ਤੇ ਰਸ਼ ਖਾਸ ਰਹਿੰਦਾ ਹੈ?
ਹਾਂਜੀ, ਹਾਂਜੀ।
ਇੱਕ ਉਹ ਸਟਾਲ ਚੱਲ ਰਹੀ ਹੈ, ਉੱਥੇ ਕੀ ਹੈ, ਮਸ਼ਰੂਮ ਵਗੈਰਾ ਹੈ?
ਉਹ ਮਸ਼ਰੂਮ ਟਿੱਕਾ ਹੈ ਜੀ, ਚੀਜ਼ ਟਿੱਕਾ ਹੈ ਜੀ।
ਅੱਛਾ।
ਹਾਂਜੀ।
ਇਹਦੇ ਵਿੱਚ ਵੀ ਜਿਹੜਾ ਪਨੀਰ ਵਰਤਿਆ ਜਾਂਦਾ ਹੈ, ਜ਼ਿਆਦਾਤਰ ਲੋਕਾਂ ਇਹ ਕਿਹਾ ਜਾਂਦਾ ਕਿ ਖਾਸ ਧਿਆਨ ਰੱਖਿਆ ਜਾਂਦਾ ਪਨੀਰ ਨੂੰ ਲੈ ਕੇ ਇੱਥੇ ਮਸ਼ਰੂਮ ਟਿੱਕਾ ਜਾਂ ਪਨੀਰ ਟਿੱਕੇ ਲਈ।
ਹਾਂਜੀ, ਹਾਂਜੀ। ਇਹ ਤੁਸੀਂ ਪਨੀਰ ਖਾਓਗੇ, ਤੁਹਾਨੂੰ ਕੋਈ ਇਹਦੇ ਮੰਨ ਚਲੋ ਕੋਈ ਸਾਈਡ ਇਫੈਕਟ ਨਹੀਂ ਹੈਗਾ।
ਠੀਕ ਹੈ।
ਹਾਂਜੀ, ਬਿਲਕੁਲ ਸੌਫਟ ਤੇ ਵਧੀਆ ਪਨੀਰ ਹੈ।
ਤੇ ਕੀ ਇਹਦੇ ਚ ਵੀ ਦੋ ਤਿੰਨ ਵੈਰਾਈਟੀਆਂ ਦੱਸ, ਇੱਕ ਚਾਂਪ ਸ਼ਾਇਦ ਚੱਲ ਰਹੀ ਹੈ ਜਾਂ ਹੋਰ?
ਚਾਂਪ ਚੱਲ ਰਹੀ ਹੈ ਜੀ, ਚੀਜ਼ ਟਿੱਕਾ ਚੱਲ ਰਿਹਾ, ਮਸ਼ਰੂਮ ਟਿੱਕਾ ਚੱਲ ਰਿਹਾ ਜੀ। ਹਾਂਜੀ।
ਜੂਸ ਚ ਕੀ ਵੈਰਾਈਟੀ ਅੱਜ ਤੁਹਾਡੀ ਇੱਥੇ ਲੱਗੀ ਹੋਈ ਹੈ?
ਜੂਸ ਦੇ ਵਿੱਚ ਜੀ ਦੋ ਤਰ੍ਹਾਂ ਦਾ ਜੂਸ ਲੱਗਿਆ ਹੋਇਆ ਜੀ, ਗਾਜਰ ਜੂਸ ਹੈ, ਕਿੰਨੂ ਜੂਸ ਹੈ।
ਤੇ ਹੋਰ ਕਿੰਨੀਆਂ ਸਟਾਲਾਂ ਜਿਹੜੀਆਂ ਨੇ ਇਸ ਤੋਂ ਵੱਧ ਜੇ ਲਵਾਉਣਾ ਚਾਹੁੰਦੇ ਹੈਗੇ ਆ ਲੋਕ, ਜੇਕਰ ਕਈਆਂ ਲੋਕਾਂ ਦਾ ਫੰਕਸ਼ਨ ਇਦੋਂ ਵੀ ਵੱਡਾ ਹੋ ਸਕਦਾ, ਕਿੰਨੇ ਲੋਕਾਂ ਦਾ ਅੱਜ ਅਰੇਂਜਮੈਂਟ ਸੀ ਜਿਹੜਾ ਇੱਥੇ ਤੇ ਕਿੰਨਾ?
600-700 ਬੰਦੇ ਦਾ ਅਰੇਂਜਮੈਂਟ ਸੀ।
700 ਬੰਦੇ ਦਾ ਸੀ।
ਹਾਂਜੀ, ਹਾਂਜੀ।
700 ਬੰਦੇ ਦੇ ਅਰੇਂਜਮੈਂਟ ਵਿੱਚ ਤੁਸੀਂ ਅੱਜ ਪੂਰਾ ਪ੍ਰਬੰਧ ਕੀਤਾ?
ਬਿਲਕੁਲ ਜੀ, ਬਿਲਕੁਲ।
ਪੂਰੇ ਲਾਏ ਹੋਏ ਆ।
ਹਾਂਜੀ, ਹਾਂਜੀ। ਇੱਥੇ ਸਾਡੇ ਅੱਜ ਘੱਟੋ ਘੱਟ ਵੀ 70 ਵੇਟਰ ਚੱਲ ਰਹੇ ਨੇ।
70 ਚੱਲ ਰਹੇ?
ਹਾਂਜੀ, ਹਾਂਜੀ।
ਤੇ 70 ਵੇਟਰ ਚੱਲ ਰਹੇ ਆ ਤੇ 650 ਬੰਦੇ ਦਾ।
ਹਾਂਜੀ।
ਪੂਰਾ ਫੰਕਸ਼ਨ ਭਰਿਆ ਹੋਇਆ।
ਹਾਂਜੀ।
ਵਿਜੇ ਜੀ, ਕੀ ਕਹਿਣਾ ਚਾਹੁੰਦੇ ਹੋ? ਲਾਈਵ ਲੋਕ ਆਪਾਂ ਨੂੰ ਦੇਖ ਰਹੇ ਹੈਗੇ ਆ, ਨੰਬਰ ਤੁਹਾਡਾ ਜਿਹੜਾ ਹੈਗਾ, ਤੁਹਾਨੂੰ ਬੁਕਿੰਗ ਕਰਨਾ ਚਾਹੁੰਦੇ ਆ, ਰੇਟ ਜਾਇਜ਼ ਲਾਓਗੇ ਜਾਂ ਕਿੱਦਾਂ, ਜਿਹੜਾ ਬੰਦਾ GURUHARSAHAI LIVE?
ਜੀ, ਬਿਲਕੁਲ ਸਾਡੇ ਰੇਟ ਜਾਇਜ਼ ਨੇ। ਆਮ ਜਿੰਨੇ ਵੀ ਕੈਟਰਿੰਗ ਚੱਲ ਰਹੇ ਨੇ, ਤੁਸੀਂ ਟਰਾਈ ਕਰੋ, ਸਾਡੇ ਰੇਟ ਉਹਨਾਂ ਨਾਲੋਂ ਘੱਟ ਹੀ ਹੋਣਗੇ। ਔਰ ਲੜਕੀ ਦੀ ਮੈਰਿਜ ਹੁੰਦੀ ਹੈ ਤਾਂ ਅਸੀਂ ਉਹਦਾ ਰੇਟ ਵੈਸੇ ਹੀ ਘੱਟ ਲੈਂਦੇ ਹਾਂ। ਲੜਕੀ ਦੇ ਮੈਰਿਜ ਖਾਸ ਕਰਕੇ ਅਸੀਂ ਘੱਟ ਲੈਂਦੇ ਹਾਂ। ਹਾਂਜੀ।
ਇਹ ਜਿੱਦਾਂ ਨਾਨ ਵੈਜ, ਵੈਜ ਸਾਰੇ ਪ੍ਰੋਗਰਾਮ ਕਰਦੇ ਹੋ?
ਹਾਂਜੀ, ਹਾਂਜੀ, ਨਾਨ ਵੈਜ ਸਾਰੇ ਹੀ ਕਰਦੇ ਹਾਂ, ਲੇਕਿਨ ਨਾਨ ਵੈਜ ਜਾਂ ਵੈਜ ਦੇ ਵਿੱਚ ਸਾਡਾ ਇਹ ਫਰਕ ਹੁੰਦਾ ਹੈ ਵੀ ਅਸੀਂ ਜਿਹੜਾ ਸਾਡਾ ਨਾਨ ਵੈਜ ਦਾ ਸਿਸਟਮ ਹੋਏਗਾ, ਸਾਰਾ ਸਾਡਾ ਸਿਸਟਮ ਅਲੱਗ ਹੁੰਦਾ ਹੈ, ਅਲੱਗ ਤੋਂ ਸਟਾਫ ਹੁੰਦਾ ਹੈ, ਅਲੱਗ ਤੋਂ ਸਾਰਾ ਉਹਦਾ ਸਿਸਟਮ ਹੁੰਦਾ ਹੈ ਆਪਣਾ, ਕਿਉਂਕਿ ਨਾਨ ਵੈਜ ਵਾਲਾ ਬੰਦਾ ਸਾਡਾ ਕੋਈ ਵੀ ਵੈਜ ਵਿੱਚ ਨਹੀਂ ਜਾਏਗਾ।
ਅੱਛਾ।
ਹਾਂਜੀ।
ਕੜਾਹੀਆਂ ਅਲੱਗ ਹੋਣਗੀਆਂ?
ਬਿਲਕੁਲ ਜੀ, ਕੜਾਹੀਆਂ, ਝਾਮਾਂ, ਪੌਣੀਆਂ, ਹਰ ਇੱਕ ਚੀਜ਼, ਹਰ ਇੱਕ ਬਰਤਨ ਸਾਡਾ ਅਲੱਗ ਹੋਏਗਾ।
ਠੀਕ ਹੈ।
ਉਹਨੂੰ ਅਸੀਂ ਦੂਸਰੇ ਪਾਸੇ ਨਹੀਂ ਲੈ ਕੇ ਜਾਂਦੇ। ਕਈ ਲੋਕ ਹੁੰਦੇ ਨੇ ਵੀ ਉਧਰ ਹੀ ਕਾਰੀਗਰ ਚੱਲੀ ਜਾਂਦਾ, ਕਾਰੀਗਰ ਘੱਟ ਪਾ ਲੈਂਦੇ ਨੇ, ਦੋਨਾਂ ਸਾਈਡਾਂ ਤੇ ਉਹਨਾਂ ਕੋਲੋਂ ਕੰਮ ਕਰਾ ਲੈਂਦੇ ਨੇ। ਅਸੀਂ ਉਹ ਕੰਮ ਨਹੀਂ ਕਰਦੇ।
ਕੜਛੀ ਨਹੀਂ ਵੱਜਣੀ ਕਹਿਣ ਤੋਂ ਬਾਅਦ।
ਕੜਛੀ ਨਹੀਂ ਵੱਜਣੀ ਸਾਡੀ ਉੱਧਰ।
ਇਹ ਨਾ ਹੋਵੇ ਬੰਦੇ ਵੈਸ਼ਨੂੰ ਆ ਤੇ
ਨਾ ਜੀ, ਨਾ, ਨਾ ਜੀ, ਕਿਸੇ ਦਾ ਧਰਮ ਭ੍ਰਿਸ਼ਟ ਨਹੀਂ ਹੋਏਗਾ।
ਬਿਲਕੁਲ ਜੀ, ਕਿਸੇ ਦਾ ਧਰਮ ਭ੍ਰਿਸ਼ਟ ਨਹੀਂ ਹੋਊਗਾ। ਵਿਜੇ ਹੋਰਾਂ ਦਾ ਕੰਮ ਜਿਹੜਾ ਹੈ ਤੁਹਾਨੂੰ ਅਸੀਂ ਦਿਖਾ ਦਿੱਤਾ ਹੈ, ਵਿਜੇ ਹੋਰਾਂ ਦੀ ਕੈਟਰਿੰਗ ਤੁਹਾਨੂੰ ਦਿਖਾ ਦਿੱਤੀ ਹੈ ਤੇ ਅੱਜ GURUHARSAHAI ਦੇ ਇੱਕ ਪੈਲਸ 'ਚ ਇਹਨਾਂ ਦੀ ਕੈਟਰਿੰਗ ਲੱਗੀ ਹੋਈ ਸੀ। ਸਾਡੀ ਕੋਸ਼ਿਸ਼ ਰਹੀ ਹੈਗੀ ਹੈ GURUHARSAHAI ਦੇ ਲੋਕਾਂ ਦੇ ਵਿੱਚ ਜਿਨ੍ਹਾਂ ਦੇ ਵਿੱਚ ਕੋਈ ਹੁਨਰ ਹੈਗਾ, ਕੁਝ ਅਲੱਗ ਕਰ ਰਹੇ ਹੈਗੇ ਆ, ਤੁਹਾਡੇ ਤੱਕ ਉਹਨਾਂ ਨੂੰ ਲੈ ਕੇ ਆਇਆ ਜਾਵੇ, ਤੁਹਾਡੇ ਤੱਕ ਉਹ ਜਾਣਕਾਰੀ ਜਿਹੜੀ ਹੈ ਲੈ ਕੇ ਸਾਂਝੀ ਕੀਤੀ ਜਾਵੇ। ਅੱਜ ਦਾ ਇਹ ਵੀਡੀਓ ਕਿਵੇਂ ਲੱਗਿਆ, ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਓ ਤੇ ਮੋਬਾਈਲ ਨੰਬਰ ਵਿਜੇ ਜੀ ਜਰੂਰ ਬੋਲਿਓ ਤੁਸੀਂ ਆਪਣਾ, ਲੋਕ ਤੁਹਾਡੇ ਨਾਲ ਕੰਟੈਕਟ ਕਿੱਥੇ ਕਰਨ?
ਆਪਣਾ ਮੋਬਾਈਲ ਨੰਬਰ ਹੈ ਜੀ 98550 51004।
ਦੁਬਾਰਾ ਰਿਪੀਟ ਕਰ ਦਿਓ।
98550 51004।
ਨਾਮ ਵੀ ਦੱਸ ਦਿਓ ਕਿਸ ਨਾਮ ਤੇ।
ਵਿਜੇ ਕੁਮਾਰ ਜੀ, ਆਪਣਾ ਕੈਟਰਿੰਗ ਦਾ ਹੈਗਾ ਜੀ ਪ੍ਰਭੂ ਕਿਰਪਾ ਕੈਟਰਿੰਗ।
ਪ੍ਰਭੂ ਕਿਰਪਾ ਕੈਟਰਿੰਗ ਹੈ ਤੇ ਪ੍ਰਭੂ ਦੀ ਕਿਰਪਾ ਇਹਨਾਂ ਤੇ ਹੋਈ ਹੋਈ ਹੈ ਤੇ ਜਿਸ ਕਰਕੇ ਇਹਨਾਂ ਵੱਲੋਂ ਕੱਢੇ ਜਾਂਦੇ ਆ ਵੱਡੇ ਵੱਡੇ ਫੰਕਸ਼ਨ। ਤੇ ਜੇਕਰ ਤੁਸੀਂ ਵੀ ਫੰਕਸ਼ਨ ਵੈਜ ਜਾਂ ਨਾਨ ਵੈਜ ਕਰਾਉਣਾ ਹੈਗਾ ਤਾਂ ਵਿਜੇ ਜੀ ਹੋਰਾਂ ਦਾ ਨੰਬਰ ਜਿਹੜਾ ਹੈ ਅਸੀਂ ਸਕਰੀਨ ਤੇ ਦੇ ਦਿੰਦੇ ਆ ਤੇ ਉਸ ਨੰਬਰ ਤੇ ਵੀ ਤੁਸੀਂ ਸੰਪਰਕ ਕਰਕੇ, ਇਹਨਾਂ ਨਾਲ ਸੰਪਰਕ ਕਰਕੇ ਆਪਣੇ ਵਿਆਹ ਨੂੰ ਹੋਰ ਖੂਬਸੂਰਤ ਬਣਾ ਸਕਦੇ। ਪ੍ਰਭੂ ਕਿਰਪਾ ਕੈਟਰਿੰਗ ਦਾ ਤੁਹਾਨੂੰ ਸਾਰਾ ਵਿਊ ਦਿਖਾਇਆ ਹੈਗਾ। ਹੁਣ ਰਿਵਿਊ ਲੈਂਦੇ ਹੈਗੇ ਆ ਲੋਕਾਂ ਦੇ, ਜਿਹੜੇ ਲੋਕ ਇਸ ਮੈਰਿਜ ਤੇ ਆਏ ਹੋਏ ਆ, ਗੱਲਬਾਤ ਕਰ ਲੈਂਦੇ ਆ ਕਿੱਦਾਂ ਦਾ ਜਿਹੜਾ ਇਹਨਾਂ ਦਾ ਖਾਣ ਪੀਣ ਹੈ। ਵੀਰ ਜੀ, ਕੀ ਨਾਮ ਜੀ ਆਪਣਾ?
ਮੇਰਾ ਨਾਮ ਜੀ ਨਿਸ਼ੂ।
ਨਿਸ਼ੂ ਜੀ। ਨਿਸ਼ੂ, ਕੀ ਖਾ ਰਹੇ ਹੋ, ਕੀ ਖਾਸ ਹੈ?
ਅਸੀਂ ਖਾ ਰਹੇ ਹਾਂ ਫਰੂਟ ਤੇ ਟਿੱਕੀ ਖਾ ਰਹੇ ਹਾਂ।
ਅੱਛਾ।
ਜੋ ਬਿਲਕੁਲ ਹੀ ਮਿੱਠਾ ਤੇ ਸਵਾਦ ਹੈ।
ਠੀਕ ਹੈ।
ਬਿਲਕੁਲ ਹੀ।
ਤੇ ਟਿੱਕੀ ਕਹਿੰਦੇ ਦੇਸੀ ਘਿਓ ਦੀ ਇਹ ਹੈ ਇਹਨਾਂ ਦੀ, ਵਿਜੇ ਹੋਰਾਂ ਦੀ।
ਹਾਂਜੀ, ਬਿਲਕੁਲ ਦੇਸੀ ਘਿਓ ਦੀ ਟਿੱਕੀ ਹੈ ਜੀ, ਅਸੀਂ ਖਾ ਰਹੇ ਹਾਂ ਜੀ, ਦੇਖੋ।
ਸਵਾਦ ਹੈ ਪੂਰਾ?
ਬਿਲਕੁਲ ਜੀ, ਸਵਾਦ ਹੈ।
ਬਾਈ ਜੀ, ਕੀ ਨਾਮ ਜੀ ਆਪਣਾ?
ਰਵਿੰਦਰ ਸਿੰਘ ਜੀ।
ਕਿੱਥੋਂ ਬਾਈ ਜੀ?
ਮੈਂ ਚੰਡੀਗੜ੍ਹ ਤੋਂ ਭਾਜੀ।
ਚੰਡੀਗੜ੍ਹ ਤੋਂ। ਤੇ ਕਿਵੇਂ ਆ ਵਿਜੇ ਕੈਟਰਿੰਗ ਵਾਲਿਆਂ ਦਾ ਕੰਮ?
ਬਹੁਤ ਵਧੀਆ ਜੀ, ਬਹੁਤ ਵਧੀਆ। ਉਹ ਮਤਲਬ ਖਾਣਾ ਨਜ਼ਾਰਾ ਹੈ ਪੂਰਾ।
ਨਜ਼ਾਰਾ।
ਬਹੁਤ ਟੇਸਟੀ, ਸਨੈਕਸ ਵਗੈਰਾ ਬਹੁਤ ਟੇਸਟੀ ਨੇ।
ਚੰਡੀਗੜ੍ਹ ਵਾਲਾ ਟੇਸਟ ਹੈਗਾ ਇੱਥੇ?
ਮੈਂ ਕਹਿੰਦਾ ਪੂਰਾ ਜੀ, ਉਦੋਂ ਵੀ ਵੱਧ ਗਏ। ਹਾਂਜੀ।
ਬਿਲਕੁਲ ਜੀ, ਲੋਕਾਂ ਦੇ ਹੋਰ ਵੀ ਇੱਥੇ ਮੌਜੂਦ ਹੈਗੇ ਆ, ਗੱਲਬਾਤ ਕਰ ਲੈਂਦੇ ਆ। ਬਾਈ ਜੀ, ਕੀ ਖਾਸ ਹੈਗਾ? ਪਕੌੜੇ ਦੋ ਤਿੰਨ ਤਰ੍ਹਾਂ ਦੇ ਪਏ ਆ।
ਸਭ ਵਧੀਆ ਜੀ, ਸਾਰਾ ਹੀ ਸਭ ਜੋ ਥੋੜ੍ਹਾ ਥੋੜ੍ਹਾ ਟੇਸਟ ਕਰਿਆ, ਸਭ ਬਹੁਤ ਬਹੁਤ ਵਧੀਆ ਹੈ, ਪੂਰਾ ਟੇਸਟੀ ਹੈ, ਮਜ਼ਾ ਹੈ, ਹਾਂਜੀ।
ਬਿਲਕੁਲ ਜੀ, ਦੇਖ ਲਓ ਲੋਕਾਂ ਦੇ ਜਿਹੜੇ ਰਿਵਿਊ ਹੈਗੇ ਆ। ਬਾਈ ਹੋਰੀ ਚੰਡੀਗੜ੍ਹ ਤੋਂ ਆਏ ਸੀ, ਇੱਧਰ ਵੀ ਭਾਈ ਸਾਹਿਬ ਬੈਠੇ ਹੈਗੇ ਆ, ਗੱਲਬਾਤ ਕਰ ਰਹੇ ਆ। ਬਾਈ ਜੀ, ਮੈਰਿਜ ਪਹੁੰਚੇ ਹੋ, ਵਿਜੇ ਕੈਟਰਿੰਗ ਦਾ ਕਿੱਦਾਂ ਦਾ ਲੱਗਿਆ ਤੁਹਾਨੂੰ ਜਿਹੜਾ ਸਮਾਨ?
ਵਧੀਆ, ਵਧੀਆ ਲੱਗੇ ਬਹੁਤ।
ਕਿੱਥੋਂ ਆ ਜੀ ਆਪਾਂ?
ਫਿਰੋਜ਼ਪੁਰ ਤੋਂ।
ਫਿਰੋਜ਼ਪੁਰ।
ਹਾਂ, ਟਿੱਬੀ ਪਿੰਡ ਤੋਂ ਜੀ।
ਟਿੱਬੀ ਪਿੰਡ।
ਹਾਂਜੀ।
ਸਹੀ ਸੀ ਸਭ?
ਹਾਂ, ਸਹੀ, ਵਧੀਆ, ਫਸਟ ਕਲਾਸ।
ਇਹ ਜੀ ਚੀਜ਼ ਟਿੱਕਾ ਤੇ ਮਸ਼ਰੂਮ।
ਅੱਛਾ, ਕਿਵੇਂ ਆ ਇਹਨਾਂ ਦਾ ਪ੍ਰਭੂ ਕਿਰਪਾ ਵਿਜੇ ਕੈਟਰਿੰਗ ਵਾਲਿਆਂ ਦਾ?
ਵੈਸੇ ਤਾਂ ਵੇਖੋ, ਮੇਰੀ ਲਾਈਨ ਹੀ ਵਿਆਹਾਂ ਦੀ ਹੈ।
ਅੱਛਾ।
ਬੜੇ ਵਿਆਹਾਂ ਤੇ ਜਾਈਦਾ ਹੈ। ਪਰ ਇੱਥੇ ਜਦੋਂ ਅੱਜ ਮੈਂ ਆਇਆ ਨਾ, ਮੇਰੇ ਹਿਸਾਬ ਨਾਲ ਜੇ ਮੈਂ ਟਿੱਕੀ ਖਾਧੀ, ਉਹਦੀ ਬਹੁਤ ਵਧੀਆ ਕੁਆਲਿਟੀ, ਜੇ ਰਾਜ ਭੋਗ ਖਾਧਾ, ਉਹਦੀ ਬੜੀ ਜ਼ਬਰਦਸਤ ਕੁਆਲਿਟੀ। ਪਰ ਹਰ ਜਿਹੜੀ ਚੀਜ਼ ਮੈਂ ਖਾਂਦਾ ਨਾ, ਕੁਆਲਿਟੀ ਬਹੁਤ ਜ਼ਬਰਦਸਤ ਲੱਗੀ। ਮੈਂ ਅੱਗੇ ਵੀ ਦੋ ਚਾਰ ਜਣਿਆਂ ਨੂੰ ਪੁੱਛਿਆ, ਮੈਂ ਕਿਹਾ ਇਹ ਕੈਟਰਿੰਗ ਵਾਲੇ ਅੱਜ ਕਿੱਥੋਂ ਆਏ ਆ? ਮੈਨੂੰ ਲੱਗਦਾ ਜਿਵੇਂ ਬਾਹਰੋਂ ਆਏ ਨੇ।
ਤੇ ਜਦੋਂ ਉਹਨਾਂ ਨੇ ਕਿਹਾ ਇਹ ਕੈਟਰਿੰਗ ਆਪਣੇ ਭਰਾ ਦੀ ਹੈ ਵਿਜੇ ਦੀ, ਤੇ ਮੈਂ ਕਿਹਾ ਯਾਰ ਬੜੀ ਕੁਆਲਿਟੀ ਹੈ, ਜਿਹੜੀ ਚੀਜ਼ ਖਾਓ ਮਤਲਬ ਕਿ ਬੜੀ ਜ਼ਬਰਦਸਤ ਚੀਜ਼ ਲੱਗੀ। ਹਰ ਚੀਜ਼ ਜਿਹਨੂੰ ਵੀ ਚੀਜ਼ ਨੂੰ ਹੱਥ ਪਾਇਆ ਨਾ, ਬੜੀ ਟੇਸਟੀ ਚੀਜ਼ ਲੱਗੀ ਹਰ ਚੀਜ਼।
ਚੰਡੀਗੜ੍ਹ ਤੋਂ ਅੱਗੇ ਆਏ, ਮੇਰੀ ਉਹਨਾਂ ਨਾਲ ਗੱਲ ਹੋਈ ਹੈ, ਉਹ ਵੀ ਕਹਿੰਦੇ ਵੀ ਚੰਡੀਗੜ੍ਹ ਵਾਲਾ ਟੇਸਟ ਇੱਥੇ।
ਮੇਰੇ ਹਿਸਾਬ ਨਾਲ ਜੀ ਚੰਡੀਗੜ੍ਹ ਛੱਡ ਕੇ ਅੱਜ ਮੇਰੇ ਹਿਸਾਬ ਨਾਲ ਵਿਜੇ ਨੇ ਸਾਰੇ ਸ਼ਹਿਰ ਫੇਲ ਕਰਤੇ ਇਸ ਕੈਟਰਿੰਗ ਨੂੰ ਵੇਖਦੇ ਹੋਏ। ਇਹ ਆਪਣਾ ਭਰਾ ਏ, ਬਹੁਤ ਵਧੀਆ ਕੈਟਰਿੰਗ ਲੱਗੀ, ਇਹਨੂੰ ਮੌਕਾ ਦੇਣ ਸਾਰੇ ਭਰਾ ਰਲ ਮਿਲ ਕੇ। ਬਹੁਤ ਵਧੀਆ ਕੁਆਲਿਟੀ ਜੀ, ਜਿੰਨੀ ਤਾਰੀਫ ਕੀਤੀ ਜਾਈ ਉਨੀ ਘੱਟ ਹੈ।
ਬਿਲਕੁਲ ਜੀ, ਤਸਵੀਰਾਂ ਜਿਹੜੀਆਂ ਨੇ ਉਹ ਤੁਹਾਨੂੰ ਦਿਖਾਈਆਂ ਹੈਗੀਆਂ ਨੇ। ਵਿਜੇ ਕੈਟਰਿੰਗ ਵਾਲਿਆਂ ਦਾ ਹਰ ਫੰਕਸ਼ਨ ਜਿਹੜਾ ਉਹ ਹਰ ਵਾਰ ਜਿਹੜਾ ਵੱਧ ਤੋਂ ਵੱਧ ਕਰਦੇ ਹੈਗੇ ਆ। ਇਸ ਵਾਰ ਦਾ ਫੰਕਸ਼ਨ ਗੁਰੂ ਹਰਸਹਾਏ ਦੇ ਰਿੱਜੀ ਰਿਜ਼ੋਰਟ ਦੇ ਵਿੱਚ ਸੀ ਤੇ ਰਿੱਜੀ ਰਿਜ਼ੋਰਟ ਦੇ ਵਿੱਚ ਦੇਖ ਸਕਦੇ ਹੋ ਲਗਭਗ 600, 650 ਲੋਕਾਂ ਦਾ ਇਹ ਫੰਕਸ਼ਨ ਹੈਗਾ ਤੇ ਹਰ ਟੇਬਲ ਤੱਕ ਸਮਾਨ ਪਹੁੰਚ ਰਿਹਾ ਹੈਗਾ। ਇਸ ਵਿਆਹ ਦੇ ਵਿੱਚ ਬਰਾਤ ਜਿਹੜੀ ਹੈ ਪਹੁੰਚੀ ਹੈ, ਬਰਾਤ ਦੇ ਨਾਲ ਲੋਕ ਪਹੁੰਚੇ ਹੈਗੇ ਆ। ਮੇਨ ਟੇਬਲ ਦਿਖਾ ਦਿੰਦਾ ਹੈਗਾ, ਬਰਾਤੀਆਂ ਲਈ ਖਾਸ ਟੇਬਲ ਇੱਕ ਦਾ ਪ੍ਰਬੰਧ ਵੀ ਕੀਤਾ ਗਿਆ ਸੀ। ਬਾਈ ਜੀ ਇੱਥੇ ਮੌਜੂਦ ਬੈਠੇ ਹੈਗੇ ਆ ਪੂਰੀ ਫੈਮਿਲੀ ਦੇ ਨਾਲ ਤੇ ਕਰਦੇ ਆ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ ਜੀ ਸਭ ਤੋਂ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਮੇਰਾ ਅਸ਼ਵਿੰਦਰ ਸਿੰਘ ਹੈ ਜੀ।
ਕੀ ਨਾਮ ਜੀ? ਅੱਛਾ, ਕਿੱਥੋਂ ਬਾਈ?
ਮੈਂ ਚੱਕ ਮਹੰਤਾਂ ਵਾਲਾ ਬੁੰਗੀ ਪਿੰਡ।
ਚੱਕ ਮਹੰਤਾਂ ਵਾਲਾ।
ਹਾਂਜੀ।
ਤੇ ਕਿਵੇਂ ਆ ਇਹਨਾਂ ਦਾ ਵਿਜੇ ਕੈਟਰਿੰਗ ਦਾ, ਅੱਜ ਤੁਸੀਂ ਬਰਾਤ ਨਾਲ ਆਏ ਹੋ ਤੇ ਖਾਣ ਪੀਣ ਦਾ ਜਾਂ ਕੁਆਲਿਟੀ ਪੱਖੋਂ?
ਬਹੁਤ ਵਧੀਆ ਜੀ, ਬਹੁਤ ਟੇਸਟੀ ਹੈ ਜੀ, ਰੀਅਲੀ ਵੈਰੀ ਨਾਈਸ। ਹਾਂਜੀ, ਬਹੁਤ ਖੁਸ਼ ਹੋਏ ਅਸੀਂ ਦੇਖ ਦੇਖ ਕੇ ਸਾਰਾ ਕੁਝ। ਬਹੁਤ ਵਧੀਆ ਜੀ, ਬਹੁਤ ਵਧੀਆ ਅਰੇਂਜਮੈਂਟ ਹੈ ਜੀ, ਕੁਆਲਿਟੀ ਵੀ ਬਹੁਤ ਵਧੀਆ ਜੀ, ਸਭ ਕੁਝ ਠੀਕ ਹੈ। ਹਾਂਜੀ।
ਓਕੇ ਰਿਪੋਰਟ?
ਬਹੁਤ ਵਧੀਆ ਜੀ, ਹਾਂ, 100 ਚ 100 ਹੈ ਜੀ।
100 ਚ 100।
100 ਚ 100 ਹੈ ਜੀ।
ਬਿਲਕੁਲ ਜੀ, ਬਾਈ ਹੋਰੀ ਬਰਾਤ ਨਾਲ ਆਏ ਆ ਤੇ ਬਰਾਤੀ ਵੀ ਖੁਸ਼ ਹੈ ਤੇ ਮੇਲੀ ਵੀ ਖੁਸ਼, ਤੇ ਖੁਸ਼ ਤੁਸੀਂ ਵੀ ਹੋ ਸਕਦੇ ਹੋ ਜੇਕਰ ਵਿਜੇ ਵਾਲਾ ਦਾ ਕੈਟਰਿੰਗ ਤੁਸੀਂ ਕਰਦੇ ਹੈਗੇ ਹੋ। ਵਿਜੇ ਹੋਰਾਂ ਦੇ ਨੰਬਰ ਜਿਹੜੇ ਆ ਉਹ ਅਸੀਂ ਸਕਰੀਨ ਤੇ ਦੇ ਦਿੰਦੇ ਹੈਗੇ ਆ। ਲੋਕਾਂ ਦਾ ਰਿਵਿਊ ਵੀ ਦਿਖਾ ਦਿੱਤਾ, ਲੋਕ ਵੀ ਖੁਸ਼ ਨੇ ਤੇ ਖੁਸ਼ੀ ਤੁਹਾਡੀ ਖੁਸ਼ੀਆਂ ਦੇ ਵਿੱਚ ਬਦਲੂਗੀ ਉਦੋਂ ਜਦੋਂ ਤੁਸੀਂ ਕਰੋਗੇ ਵਿਜੇ ਕੈਟਰਿੰਗ ਨੂੰ। ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE।